ਹਾਂਜੀ ਵੀ ਕੀ ਹਾਲ ਚਾਲ ਆ ਦੋਸਤੋ? ਜੇ ਤੁਹਾਡੇ ਵੀ ਪਸ਼ੂ ਨੂੰ ਵਾਰ-ਵਾਰ ਬੁਖਾਰ ਚੜ੍ਹਦਾ, ਬੁਖਾਰ ਨਹੀਂ ਟੁੱਟਦਾ, ਤਾਂ ਉਹਦਾ ਬਹੁਤ ਹੀ ਸੌਖਾ ਤਰੀਕਾ ਵਾ। ਐਵੇਂ ਆਪਾਂ ਡਾਕਟਰਾਂ ਨੂੰ ਸੱਦੀ ਜਾਂਦੇ, ਟੀਕੇ ਲਵਾਈ ਜਾਂਦੇ ਹਾਂ, ਨਾਲ ਤਾਂ ਪਸ਼ੂ ਔਖਾ, ਨਾਲੇ ਆਪਾਂ ਡਾਕਟਰ ਨੂੰ ਵਾਧੂ ਦੇ ਪੈਸੇ ਦਿੰਦੇ ਹਾਂ ਅਤੇ ਬੁਖਾਰ ਫੇਰ ਨਹੀਂ ਉਤਰਦਾ, ਵਾਰ-ਵਾਰ ਚੜ੍ਹਦਾ ਰਹਿੰਦਾ ਵਾ। ਤੁਸੀਂ ਕਰਨਾ ਕੀ ਆ, ਆਹ ਦੋ ਡੱਬੇ ਗੋਲੀਆਂ ਦੇ ਲੈ ਲੈਣੇ ਆ, ਡਾਕਟਰ ਤੋਂ ਕਿਤੋਂ ਮੈਡੀਕਲ ਤੋਂ ਮਿਲ ਜਾਣੇ ਆ। ਇੱਕ ਦਾ ਨਾਂ ਹੈਗਾ ਵਾ ਜੀ ਐਕਸੀ ਟੈਟਰਾਸਾਈਕਲਿਨ, ਦੂਸਰੇ ਦਾ ਨਾਂ ਹੈਗਾ ਟਰੈਕਸਿਨ ਬੋਲਸ। ਤੁਸੀਂ ਕਰਨਾ ਕੀ ਆ, ਇੱਕ ਪੱਤੇ ਵਿੱਚ ਚਾਰ ਗੋਲੀਆਂ ਹੁੰਦੀਆਂ ਜੀ, ਦੋਨਾਂ ਡੱਬਿਆਂ ਵਿੱਚ, ਦੋਨੇ ਪੱਤੇ ਜਿਵੇਂ ਜਿਸ ਤਰ੍ਹਾਂ ਚਾਰ ਚਾਰ ਗੋਲੀਆਂ ਹੁੰਦੀਆਂ। ਇੱਕ ਡ ਪੱਤੇ ਵਿੱਚੋਂ ਦੋ ਕੱਢ ਲੈਣੀਆਂ, ਦੂਸਰੇ 'ਚੋਂ ਦੋ ਕੱਢ ਲੈਣੀਆਂ ਵਾ। ਜਿਸ ਤਰ੍ਹਾਂ ਟਰੈਕਸਿਨ ਬੋਲਸ 'ਚੋਂ ਦੋ ਕੱਢ ਲਈਆਂ, ਐਕਸਾ ਟੈਟਰਾਸਾਈਕਲਿਨ 'ਚੋਂ ਦੋ ਕੱਢ ਲਈਆਂ, ਇਹ ਦੋਨੇ ਇਕੱਠੀਆਂ ਕਰਕੇ ਚਾਰ ਗੋਲੀਆਂ ਹੋ ਗਈਆਂ। ਇਹ ਇੱਕ ਪਸ਼ੂ ਦੀ ਡੋਜ਼ ਹੋ ਗਈ। ਇਹ ਸੁਬਾਹ ਚਾਰ ਦੇਣੀ ਆ, ਇਸੇ ਤਰ੍ਹਾਂ ਸ਼ਾਮ ਨੂੰ ਚਾਰ ਦੇਣੀ ਆ। ਆਪਣੇ ਦੋ ਪਸ਼ੂ ਢਿੱਲੇ ਚੱਲਦੇ ਪਏ ਆ ਅਤੇ ਇਸ ਕਰਕੇ ਆਪਾਂ ਦੋਵਾਂ ਪਸ਼ੂਆਂ ਦੀ ਡੋਜ਼ ਤਿਆਰ ਕਰ ਰਹੇ ਹਾਂ ਵੀ ਦੋ ਦੋ ਉਸੇ ਇੱਕ 'ਚੋਂ ਅਤੇ ਦੋ ਦੂਜੇ 'ਚੋਂ, ਚਾਰ ਚਾਰ ਗੋਲੀਆਂ ਦੇ ਰਹੇ ਹਾਂ ਆਪਾਂ ਦੋਵਾਂ ਨੂੰ। ਅਤੇ ਤੁਹਾਨੂੰ ਵੀ ਪਤਾ ਬਾਈ, ਜਦੋਂ ਆਪਾਂ ਨੂੰ ਕਿਸੇ ਇਨਸਾਨ ਨੂੰ ਬੁਖਾਰ ਚੜ੍ਹਦਾ ਵਾ ਤਾਂ ਆਪਾਂ ਨੂੰ ਪਤਾ ਆਪਾਂ ਨੂੰ ਕਿੱਦਾਂ ਫੀਲ ਹੁੰਦਾ ਅੰਦਰੋਂ, ਹੈ ਨਾ। ਉਸੇ ਤਰ੍ਹਾਂ ਵੀ ਪਸ਼ੂ ਵੀ, ਇਹਦੇ ਵਿੱਚ ਵੀ ਜਾਨ ਹੁੰਦੀ ਆ ਅਤੇ ਇਹ ਵੀ ਉਸੇ ਤਰ੍ਹਾਂ ਮਹਿਸੂਸ ਕਰਦਾ। ਹਾਂ, ਇਹ ਬੋਲ ਕੇ ਨਹੀਂ ਦੱਸ ਸਕਦੇ, ਪਰ ਮਹਿਸੂਸ ਉਸੇ ਤਰ੍ਹਾਂ ਹੀ ਕਰਦਾ ਵਾ। ਬਹੁਤ ਹੀ ਸੌਖਾ ਤਰੀਕਾ, ਪੰਜ ਦਿਨ ਬਾਈ ਜੀ ਇਹ ਆਪਣਾ ਕਰਨਾ ਟਰੀਟਮੈਂਟ। ਅਤੇ ਅੱਜ ਜਦੋਂ ਆਪਾਂ ਰੋਟੀ ਦੇ ਰਹੇ ਹਾਂ ਪਸ਼ੂ ਨੂੰ ਅੰਦਰ, ਤਾਂ ਥੱ ਕਈ ਪਸ਼ੂ ਨਹੀਂ ਲੈਂਦੇ, ਕਿੰਨਾਂ ਦੇ ਕੱਢ ਦਿੰਦੇ ਗੋਲੀ, ਨਹੀਂ ਔਖਾ ਹੋ ਜਾਂਦਾ ਨਾ। ਤੁਸੀਂ ਕੀ ਕਰਨਾ ਵਾ, ਜਦੋਂ ਆਪਾਂ ਰੋਟੀ ਦੇ ਤੀ ਅੰਦਰ ਪੇੜੇ ਵਿੱਚ ਪਾ ਕੇ ਜਾਂ ਕਿਸ ਤਰ੍ਹਾਂ ਵੀ, ਪਸ਼ੂ ਦੇ ਥੱਲੇ ਵਾਲੇ ਹ ਜਿਹੜਾ ਮੂੰਹ ਹੁੰਦਾ ਥੱਲੇ ਵਾਲਾ ਜਬਾੜਾ, ਉਹਦੇ ਥੱਲੇ ਹੱਥ ਫੇਰਨ ਲੱਗ ਜਾਣਾ। ਉਹਦੇ ਨਾਲ ਕੀ ਪਸ਼ੂ ਅੰਦਰ ਨੂੰ ਗਾਲਾਂ ਕਰਨ ਲੱਗ ਜਾਂਦਾ, ਇਹ ਰੋਟੀ ਚਿੱਥਣ ਲੱਗ ਜਾਂਦਾ ਅਤੇ ਸੌਖੇ ਤਰੀਕੇ ਨਾਲ ਰੋਟੀ ਲੈ ਲੈਂਦਾ ਵਾ। ਬਹੁਤ ਹੀ ਸੌਖਾ ਤਰੀਕਾ ਜੀ ਇਹ। ਇਹ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।